ਭਾਰਤ ਤੇ ਅਮਰੀਕਾ ਵਿਚਕਾਰ ਚੱਲ ਰਹੇ ਟੈਰਿਫ ਵਿਵਾਦ ਨੂੰ ਲੈ ਕੇ ਇਸ ਸਮੇਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਅਮਰੀਕਾ ਆਪਣਾ ਟੈਰਿਫ ਘਟਾ ਸਕਦਾ ਹੈ। 25% ਦਾ ਜੋ ਵਾਧੂ ਟੈਰਿਫ ਭਾਰਤ ਦੇ ਉੱਤੇ ਲਗਾਇਆ ਸੀਗਾ, ਉਸ ਨੂੰ ਅਮਰੀਕਾ ਹੁਣ ਘਟਾ ਸਕਦਾ ਹੈ, ਕਿਉਂਕਿ ਭਾਰਤ ਦੇ ਮੁੱਖ ਆਰਥਿਕ ਸਲਾਹਕਾਰ ਵੀ ਅਨੰਤ ਨਾਗੇਸ਼ਵਰਨ ਦਾ ਇਸ ਨੂੰ ਲੈ ਕੇ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ 30 ਨਵੰਬਰ ਤੋਂ ਬਾਅਦ ਅਮਰੀਕਾ ਜਿਹੜਾ ਆ ਆਪਣਾ 25% ਦਾ ਜਿਹੜਾ ਵਾਧੂ ਟੈਰਿਫ ਸੀਗਾ, ਟੈਕਸ ਸੀਗਾ, ਉਸ ਨੂੰ ਭਾਰਤ ਦੇ ਉੱਤੋਂ ਘਟਾ ਸਕਦਾ ਹੈ। ਅਮਰੀਕਾ ਜਿਹੜਾ ਆ ਆਪਣੇ ਵਸਤੂਆਂ ਦੇ ਉੱਤੇ 25% ਦਾ ਜਿਹੜਾ ਵਾਧੂ ਟੈਕਸ ਸੀਗਾ, ਉਸ ਨੂੰ ਘਟਾ ਸਕਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਭਾਰਤ ਤੇ ਅਮਰੀਕਾ ਦੇ ਵਿਚਕਾਰ ਪੋਲੀਟੀਕਲ ਹਾਲਾਤ ਸੁਧਰਦੇ ਜਾ ਰਹੇ ਨੇ, ਰਿਸ਼ਤੇ ਸੁਧਰਦੇ ਜਾ ਰਹੇ ਨੇ, ਉਸ ਨੂੰ ਲੈ ਕੇ ਮੈਂ ਇਹ ਗੱਲ ਕਹਿ ਸਕਦਾ ਕਿ ਅਮਰੀਕਾ ਹੁਣ ਜਿਹੜਾ ਆ ਆਪਣਾ ਲਗਾਇਆ ਗਿਆ ਵਾਧੂ 25% ਦਾ ਟੈਰਿਫ ਸੀਗਾ, ਉਸ ਨੂੰ ਘਟਾ ਸਕਦਾ ਹੈ। ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਹੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਟੈਰਿਫ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ ਸੀਗਾ। ਭਾਰਤ ਦੇ ਉੱਤੇ 25% ਦਾ ਵਾਧੂ ਟੈਰਿਫ ਜਿਹੜਾ ਆ ਡੋਨਲਡ ਟਰੰਪ ਦੇ ਵੱਲੋਂ ਲਗਾ ਦਿੱਤਾ ਗਿਆ ਸੀ। ਪਹਿਲਾਂ 25% ਟੈਰਿਫ ਲਗਾਇਆ ਗਿਆ ਸੀ, ਉਸ ਦੇ ਉੱਤੇ 25% ਜਿਹੜਾ ਹੋਰ ਵਧਾ ਦਿੱਤਾ ਗਿਆ ਸੀ। ਤਾਂ ਭਾਰਤ ਜਿਹੜਾ ਅਮਰੀਕੀ ਵਸਤੂਆਂ ਤੇ ਕੁੱਲ 50% ਟੈਕਸ ਦੇ ਰਿਹਾ ਸੀ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਵਿਵਾਦ ਵੀ ਖੜਾ ਹੋ ਗਿਆ ਸੀ। ਜਿਸ ਤੋਂ ਬਾਅਦ ਹੁਣ ਰਾਹਤ ਵਾਲੀ ਗੱਲ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਭਾਰਤ ਤੇ ਅਮਰੀਕਾ ਦੇ ਵਿਚਕਾਰ ਚੱਲ ਰਿਹਾ ਇਹ ਵਿਵਾਦ ਹੁਣ ਖਤਮ ਹੋ ਸਕਦਾ ਹੈ, ਕਿਉਂਕਿ ਭਾਰਤ ਦੇ ਮੁੱਖ ਆਰਥਿਕ ਸਲਾਹਕਾਰ ਵੀ ਅਨੰਤ ਨਾਗੇਸ਼ਵਰਨ ਦਾ ਟੈਰਿਫ ਨੂੰ ਲੈ ਕੇ ਵੱਡਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ 30 ਨਵੰਬਰ ਤੋਂ ਬਾਅਦ ਅਮਰੀਕਾ ਜਿਹੜਾ ਆ ਆਪਣਾ ਵਾਧੂ 25% ਦਾ ਟੈਕਸ ਜਿਹੜਾ ਆ ਉਸ ਨੂੰ ਘਟਾ ਸਕਦਾ ਹੈ। ਇਸ ਤੋਂ ਪਹਿਲਾਂ ਵੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕਈ ਬਿਆਨ ਨਿਕਲ ਕੇ ਸਾਹਮਣੇ ਆਏ। ਉਹਨਾਂ ਨੇ ਕਿਹਾ ਕਿ ਭਾਰਤ ਤੇ ਅਮਰੀਕਾ ਦੇ ਵਿਚਕਾਰ ਜੋ ਰਿਸ਼ਤੇ ਨੇ, ਉਹਨਾਂ ਰਿਸ਼ਤਿਆਂ ਦੀ ਮਜ਼ਬੂਤੀ ਦੇ ਲਈ ਅਸੀਂ ਕੰਮ ਕਰਾਂਗੇ। ਪੀਐਮ ਮੋਦੀ ਜਿਹੜੇ ਨੇ ਮੇਰੇ ਚੰਗੇ ਦੋਸਤ ਨੇ। ਅਸੀਂ ਚਾਹਾਂਗੇ ਕਿ ਸਾਡੇ ਜਿਹੜੇ ਵਪਾਰਕ ਤੌਰ ਤੇ ਜੋ ਉਲਝਣਾਂ ਨੇ, ਉਹਨਾਂ ਨੂੰ ਜਲਦ ਤੋਂ ਜਲਦ ਸੁਲਝਾਈਏ ਤੇ ਇਹਨਾਂ ਰਿਸ਼ਤਿਆਂ ਨੂੰ ਮਜ਼ਬੂਤ ਬਣਾਈਏ। ਜਿਸ ਤੋਂ ਬਾਅਦ ਸਿੱਧੇ ਤੌਰ ਤੇ ਪਤਾ ਲੱਗ ਰਿਹਾ ਸੀ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਜਿਹੜਾ ਆ ਹੁਣ ਟੈਰਿਫ ਘਟਾਉਣ ਵਾਲਾ, ਜਿਸ ਤੋਂ ਬਾਅਦ ਹੁਣ ਭਾਰਤ ਦੇ ਮੁੱਖ ਆਰਥਿਕ ਸਲਾਹਕਾਰ ਦਾ ਵੀ ਟੈਰਿਫ ਨੂੰ ਲੈ ਕੇ ਵੱਡਾ ਬਿਆਨ ਆਇਆ। ਤਾਂ ਹੁਣ ਇਹ ਟੈਰਿਫ ਦਾ ਵਿਵਾਦ ਜਿਹੜਾ ਆ ਆਖਿਰਕਾਰ ਖਤਮ ਹੋ ਜਾਵੇਗਾ। ਜਦੋਂ